Hallelujah. Thank you, Jesus. Thank you, Jesus. Thank you, Jesus. ਧੰਨਵਾਦ, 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 ਧੰਨਵਾਦ। ਤਾਰੀਫ, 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 ਤਾਰੀਫ। ਲਾਰਡ ਜੀਸਸ, ਤੇਰਾ ਧੰਨਵਾਦ, ਧੰਨਵਾਦ। ਸਾਮਰਥੀ ਪਰਮੇਸ਼ਰ, ਪਵਿੱਤਰ ਪਰਮੇਸ਼ਰ, ਅਦਭੁਤ ਤੇ ਮਹਾਨ ਸਾਮਰਥੀ ਖੁਦਾਵੰਦ ਜ਼ਿੰਦਾ ਯਿਸੂ ਨਾਸਰੀ, ਤੇਰਾ ਧੰਨਵਾਦ, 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 ਧੰਨਵਾਦ। Thank you, Jesus. Thank you, Jesus. Thank you, Jesus. Hallelujah, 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 hallelujah. Thank you, Lord. Thank you, Jesus. Thank you, Jesus. Thank you, Jesus. Thank you, Jesus. Riburu shikitini ribiri shikitini ribiri shikatana larabara. Riburu shikitini riburu shikitini ribiri shikitini riburu shikitini ribiri. ਸਭ ਜਣ ਆਪਣੇ ਹੱਥਾਂ ਨੂੰ ਉਠਾਉਂਦਿਆਂ ਹੋਇਆਂ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦੇ ਵਿੱਚ ਉਹਦਾ ਧੰਨਵਾਦ ਕਰਦੇ ਹੋਇਆਂ, ਪਵਿੱਤਰ ਆਤਮਾ ਦਾ welcome ਕਰਦੇ ਹਾਂ, ਕਹਿੰਦੇ ਹੋਇਆਂ, ਗੁੱਡ ਮਾਰਨਿੰਗ ਹੋਲੀ ਸਪਿਰਿਟ। ਪਵਿੱਤਰ ਆਤਮਾ, ਤੁਹਾਡਾ ਸਵਾਗਤ ਕਰਦੇ ਹਾਂ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ ਖੁਦਾਵੰਦ, ਕਿਉਂਕਿ ਅਸੀਂ ਤੇਰੇ ਤੋਂ ਬਿਨਾਂ ਕੁਝ ਨਹੀਂ ਆ। ਪਵਿੱਤਰ ਆਤਮਾ, ਆਓ ਸਾਨੂੰ ਸਿਖਾਓ ਪਿਤਾ ਦੀ ਪ੍ਰੈਜ਼ੈਂਸ ਦੇ ਵਿੱਚ ਬੈਠਣਾ, ਉਹਦੇ ਨਾਲ ਗੱਲ ਕਰਨਾ। ਮੈਨੂੰ ਪ੍ਰਾਰਥਨਾ ਕਰਨੀ ਸਿਖਾ, ਮੈਨੂੰ ਵਚਨ ਦੇ ਆਧਾਰ ਤੇ ਪ੍ਰਾਰਥਨਾ ਕਰਨੀ ਸਿਖਾ, ਮੈਨੂੰ ਆਪਣੇ ਵਚਨ ਦੇ ਨਾਲ ਭਰ ਪਰਮੇਸ਼ਰ, ਮੈਨੂੰ ਆਪਣੀ ਫਾਇਰ ਦੇ ਨਾਲ ਭਰ ਪਵਿੱਤਰ ਆਤਮਾ। ਪਿਤਾ ਦੇ ਨਾਲ ਆਪਣੀ ਰਿਲੇਸ਼ਨਸ਼ਿਪ ਨੂੰ ਗਹਿਰਾ ਬਣਾਉਣਾ ਸਿਖਾ ਪਵਿੱਤਰ ਆਤਮਾ। ਮੇਰੇ ਹਰ ਪਾਪ, ਹਰ ਮੇਰੀ ਬਦੀ ਤੋਂ ਮੈਨੂੰ ਆਜ਼ਾਦ ਕਰ ਪਵਿੱਤਰ ਆਤਮਾ, ਤਾਂ ਕਿ ਮੈਂ ਸ਼ੁੱਧ ਔਰ ਪਵਿੱਤਰ ਹੋ ਕੇ ਪਰਮੇਸ਼ਰ ਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਪਣੇ ਹੱਥਾਂ ਨੂੰ ਪਵਿੱਤਰ ਕਰਕੇ ਉਹਦੀ ਪ੍ਰੈਜ਼ੈਂਸ ਦੇ ਵਿੱਚ ਬੈਠ ਬੈਠ ਸਕਾਂ। ਪਰਮੇਸ਼ਰ, ਤੂੰ ਮੇਰੀ ਅਗਵਾਈ ਕਰ, ਤੂੰ ਮੇਰੀ ਮਦਦ, ਤੂੰ ਮੇਰੀ ਸਹਾਇਤਾ ਕਰ ਪਵਿੱਤਰ ਆਤਮਾ। ਮੇਰੀ ਬੁੱਧੀ ਨੂੰ ਛੂ ਖੁਦਾਵੰਦ, ਮੇਰੇ ਹੋਠਾਂ ਨੂੰ ਛੂ ਸਾਮਰਥੀ ਪਰਮੇਸ਼ਰ। ਮੈਂ ਆਪਣੇ ਹੱਥਾਂ ਨੂੰ ਤੇਰੀ ਵੱਲ ਚੱਕਦਾ ਪਰਮੇਸ਼ਰ, ਇਹਨਾਂ ਹੱਥਾਂ ਨੂੰ ਮਸਹ ਕਰ, ਬਲੈਸ ਕਰ ਪਰਮੇਸ਼ਰ। ਖੁਦਾਵੰਦ, ਅੱਜ ਇਸ ਪ੍ਰਾਰਥਨਾ ਦੇ ਦੁਆਰਾ ਮੈਂ ਵਿਸ਼ਵਾਸ ਕਰਦਾ ਕਿ ਤੂੰ ਮੇਰੇ ਜੀਵਨ ਦੇ ਉੱਤੇ ਆਜ਼ਾਦੀ ਦੀ ਘੋਸ਼ਣਾ ਮੈਂ ਖੁਦਾਵੰਦ ਖੁਦਾ ਕਰਦਾ ਕਿ ਤੂੰ ਮੈਨੂੰ ਆਜ਼ਾਦ ਕਰੇਗਾ ਪਰਮੇਸ਼ਰ, ਤੂੰ ਮੈਨੂੰ ਬਲੈਸ ਕਰੇਗਾ ਪਰਮੇਸ਼ਰ, ਮੇਰੇ ਜੀਵਨ ਨੂੰ ਤੂੰ ਸੇਮ ਨਹੀਂ ਛੱਡੇਗਾ ਪਿਤਾ, ਕਿਉਂਕਿ ਖੁਦਾਵੰਦ ਖੁਦਾ ਯਹੋਵਾ ਪਰਮੇਸ਼ਰ, ਤੂੰ ਕਿਹਾ ਜੋ ਤੇਰੇ ਨਾਮ 'ਚ ਮਿਹਨਤ ਕਰਦੇ ਉਹਨਾਂ ਦੀ ਮਿਹਨਤ ਕਦੀ ਵਿਅਰਥ ਨਹੀਂ ਜਾਂਦੀ। ਖੁਦਾਵੰਦ, ਤੂੰ ਕਿਹਾ ਜਦ ਵੀ ਤੂੰ ਮੈਨੂੰ ਪੁਕਾਰੇਗਾ ਮੈਂ ਤੈਨੂੰ ਉੱਤਰ ਦਿਆਂਗਾ ਤੇ ਤੇ ਵੱਡੀਆਂ ਤੇ ਕਠਿਨ ਗੱਲਾਂ ਨੂੰ ਮੈਂ ਜ਼ਾਹਿਰ ਕਰਾਂਗਾ। ਹੇ ਪਰਮੇਸ਼ਰ, ਮੈਂ ਵਿਸ਼ਵਾਸ ਕਰਦਾ ਕਿ ਤੂੰ ਆਪਣੇ ਆਤਮਾ ਨੂੰ ਸਾਡੇ ਲਈ ਭੇਜਿਆ ਜੋ ਸਾਨੂੰ ਆਉਣ ਵਾਲੀਆਂ ਵੱਡੀਆਂ ਤੇ ਗਹਿਰੀਆਂ ਗੱਲਾਂ ਨੂੰ ਸਿਖਾਉਂਦਾ ਪਰਮੇਸ਼ਰ। ਤੇਰਾ ਆਤਮਾ ਹੀ ਅੱਜ ਮੈਨੂੰ ਸਿਖਾਏਗਾ, ਤੇਰਾ ਆਤਮਾ ਹੀ ਅੱਜ ਮੈਨੂੰ ਵਧਾਏਗਾ ਪਰਮੇਸ਼ਰ। ਪਾਕ ਰੂਹ, ਮੇਰੀ ਅਗਵਾਈ ਕਰ ਖੁਦਾਵੰਦ, ਮੇਰੇ ਵਿਵੇਕ ਨੂੰ ਜੀਵਿਤ ਕਰ, ਮੇਰੇ ਮਨ ਨੂੰ ਸ਼ੁੱਧ ਕਰ ਖੁਦਾਵੰਦ, ਮੇਰੇ ਹੋਠਾਂ ਨੂੰ ਮਸਹ ਕਰ ਖੁਦਾਵੰਦ ਖੁਦਾ, ਮੇਰੀਆਂ ਸੋਚਾਂ ਨੂੰ ਪਵਿੱਤਰ ਕਰ ਦੇ ਖੁਦਾਵੰਦ, ਤਾਂ ਕਿ ਮੈਂ ਆਪਣੇ ਸਾਰੇ ਖੁਦਾਵੰਦ ਖੁਦਾ ਪਾਪਾਂ ਨੂੰ ਛੱਡ ਕੇ, ਆਪਣੇ ਬੁਰੇ ਮਾਰਗਾਂ ਨੂੰ ਛੱਡ ਕੇ ਮੈਂ ਤੇਰੀ ਵੱਲ ਤੁਰ ਸਕਾਂ ਪਰਮੇਸ਼ਰ।
ਮੇਰੀ ਅਗਵਾਈ ਕਰ ਖੁਦਾਵੰਦ। ਅੱਜ ਦੀ ਸਵੇਰ ਦੇ ਲਈ ਮੈਂ ਤੇਰਾ ਧੰਨਵਾਦ ਕਰਦਾ ਜੋ ਤੂੰ ਸਾਨੂੰ ਸੰਭਾਲਿਆ, ਹਰ ਤਰ੍ਹਾਂ ਅਨੇਕਾਂ ਖੌਫ ਖਤਰਿਆਂ ਤੋਂ ਬਚਾਇਆ ਪਰਮੇਸ਼ਰ। ਮੇਰੇ ਉੱਤੇ ਅਨੁਗ੍ਰਹਿ ਕੀਤਾ ਪਰਮੇਸ਼ਰ ਕਿ ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਆ ਪਾਇਆ ਖੁਦਾਵੰਦ। ਮੈਂ ਤੇਰਾ ਧੰਨਵਾਦ ਕਰਦਾ, ਧੰਨਵਾਦ ਕਰਦੀ ਹਾਂ ਖੁਦਾਵੰਦ ਤੇਰਾ, thanks giving ਕਰਦੇ ਹਾਂ ਪਰਮੇਸ਼ਰ। Thank you Jesus, thank you Jesus, thank you Jesus. ਤੇਰੀ ਹਰ ਭਲਾਈ ਨੂੰ ਯਾਦ ਕਰਦੇ ਹਾਂ ਖੁਦਾਵੰਦ, ਤੇਰਾ ਧੰਨਵਾਦ, ਧੰਨਵਾਦ, ਧੰਨਵਾਦ। ਤੇਰੀ ਹਰ ਇੱਕ ਜੀਵਿਤ ਗਵਾਹੀ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ, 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 ਧੰਨਵਾਦ। ਖੁਦਾਵੰਦ, ਜਿਸ ਤਰ੍ਹਾਂ ਤੂੰ ਆਪਣੇ ਵਚਨ ਦੇ ਵਿੱਚ ਲਿਖਿਆ, ਤੂੰ ਬਚ ਤੇ ਤੇਰਾ ਘਰਾਣਾ ਬਚਾਇਆ ਜਾਏਗਾ। ਲਾਰਡ, ਤੂੰ ਤੂੰ ਮੈਨੂੰ ਤੇ ਮੇਰੇ ਘਰਾਣੇ ਨੂੰ ਬਚਾਇਆ ਖੁਦਾਵੰਦ, ਮੈਂ ਤੇਰਾ ਧੰਨਵਾਦ ਕਰਦਾ Lord. Thank you Jesus, thank you Jesus, thank you Jesus, thank you Jesus. ਧੰਨਵਾਦ, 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 ਧੰਨਵਾਦ। Thank you Lord Jesus, thank you Lord Jesus, thank you Lord Jesus. Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ। ਰਬਾਰਾ ਸ਼ਾਖਾ ਰਬਾਰਾ ਰੇਬੋਰੋ ਸ਼ੋਕੋਤੋ ਰੋਬੋਰੋ ਸ਼ੇਕੇਤੇ ਨੇਲੇ ਰੇਬੇਰੇ ਸ਼ੇਕੇਤੇ ਨੇਲੇ ਰੇਬੋਰੋ ਸ਼ੇਕੇਤੇ ਨੇਲੇ ਰੇਬੇਰੇ ਰਬਾ ਬਾ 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 ਯਾਕਥਾ ਨਾਲਾ ਰਬਾਰਾ ਸ਼ਾਖਾਥਾ ਨਾਲਾ ਰਬਾਬਾ ਰੇਬੋਰੋ ਸ਼ੇਕੇਤੇ ਨੇਲੇ ਰੇਬੇਰੇ ਸ਼ੇਕੇਤੇ ਨੇਲੇ ਰੇਬੇਰੇ ਸ਼ੇਕੇਤੇ ਨੇਲੇ ਰੇਬੇਰੇ। ਕਹਿੰਦੇ ਹਾਂ ਕਿ ਪਰਮੇਸ਼ਰ ਖੁਦਾਵੰਦ, ਮੈਂ ਤੇਰਾ ਧੰਨਵਾਦ ਕਰਦਾ ਜੋ ਤੂੰ ਮੈਨੂੰ ਰੂੜੀ ਤੋਂ ਚੱਕ ਕੇ ਪਤਵੰਤਾ ਵਿੱਚ ਬਿਠਾਇਆ। ਤੂੰ ਮੈਨੂੰ ਹਰੇ ਘਾਹ ਦੀਆਂ ਜੂਹਾਂ ਵਿੱਚ ਲੈ ਗਿਆ, ਸੁਖਦਾਇਕ ਪਾਣੀਆਂ ਕੋਲ ਲੈ ਗਿਆ। ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ, ਮੈਂ ਤੇਰਾ ਧੰਨਵਾਦ ਕਰਦੀ ਹਾਂ ਪਰਮੇਸ਼ਰ, ਤੇਰੀਆਂ ਤਮਾਮ ਭਲਾਈਆਂ ਨੂੰ ਯਾਦ ਕਰਦੇ ਹਾਂ ਖੁਦਾਵੰਦ। ਸੱਚਮੁੱਚ ਤੂੰ ਦਿਆਲੂ, ਤੂੰ ਕਿਰਪਾਲੂ ਆ, ਤੂੰ ਧਰਮੀ ਪਰਮੇਸ਼ਰ ਹੈ, ਤੇਰੇ ਤੁਲ ਤੇਰੇ ਸਮਾਨ ਕੋਈ ਨਹੀਂ ਹੈ ਖੁਦਾਵੰਦ ਖੁਦਾ। ਤੂੰ ਸਭ ਦੇਵੀ ਦੇਵਤਿਆਂ ਚੋਂ ਮਹਾਨ ਹੈ ਪਿਤਾ। ਮੇਰੀ ਜਾਨ ਤੈਨੂੰ ਮੁਬਾਰਕ ਤੇ ਤੈਨੂੰ ਧੰਨ ਆਖਦੀ। ਮੈਂ ਆਪਣੇ ਹੱਥਾਂ ਨੂੰ ਉਠਾਉਂਦਿਆਂ ਪਰਮੇਸ਼ਰ, ਮੈਂ ਜਿੰਨਾ ਵੀ ਹਾਲਾਤਾਂ 'ਚ ਮੈਂ ਫਿਰ ਵੀ ਤੇਰਾ ਧੰਨਵਾਦ ਕਰਾਂਗਾ, ਕਿਉਂਕਿ ਮੈਂ ਜਾਣਦਾ ਪਰਮੇਸ਼ਰ ਤੂੰ ਮੈਨੂੰ ਸੁੱਖ ਦੇਵੇਂ, ਦੁੱਖ ਦੇਵੇਂ, ਗਰੀਬੀ ਦੇਵੇਂ, ਅਮੀਰੀ ਦੇਵੇਂ, ਤੂੰ ਮੈਨੂੰ ਚੰਗਿਆਈ ਦੇਵੇ, ਬਿਮਾਰੀ ਦੇਵੇ, ਤੂੰ ਮੈਨੂੰ ਰੱਖੇ, ਤੂੰ ਮੈਨੂੰ ਮਾਰੇ, ਤੂੰ ਮੈਨੂੰ ਆਸ਼ੀਸ਼ਿਤ ਕਰੇ ਨਾ ਕਰੇ, ਤੂੰ ਹੀ ਮੇਰਾ ਪਰਮੇਸ਼ਰ ਰਹੇਗਾ ਖੁਦਾਵੰਦ। ਮੇਰੇ ਜੀਵਨ 'ਚ ਪ੍ਰਥਮ ਸਥਾਨ ਤੇਰਾ ਹੋਵੇਗਾ ਲਾਰਡ ਖੁਦਾਵੰਦ। ਮੈਂ ਤੇਰੀ ਹਜ਼ੂਰੋਂ ਕਦੀ ਤੱਕਿਆ ਨਾ ਜਾਵਾਂ ਪਰਮੇਸ਼ਰ। ਖੁਦਾਵੰਦ, ਮੇਰੇ ਪਾਪਾਂ ਨੂੰ ਧੋ ਔਰ ਇਹਨਾਂ ਨੂੰ ਬਰਫ਼ ਨਾਲੋਂ ਵੀ ਚਿੱਟਾ ਕਰ ਦੇ ਮੈਨੂੰ ਖੁਦਾਵੰਦ ਖੁਦਾ। ਮੈਨੂੰ ਜੂਫੇ ਦੇ ਨਾਲ ਧੋ ਪਰਮੇਸ਼ਰ ਔਰ ਮੈਨੂੰ ਬਰਫ਼ ਨਾਲੋਂ ਵੀ ਚਿੱਟਾ ਕਰ ਦੇ ਖੁਦਾਵੰਦ ਖੁਦਾ। ਅੱਜ ਮੇਰੇ ਤੇ ਦਇਆ ਕਰ ਦੇ ਲਾਰਡ, ਮੇਰੇ ਘਰਾਣੇ ਨੂੰ ਛੂ ਲੈ, ਮੇਰੇ ਘਰਾਣੇ ਤੇ ਦਇਆ ਕਰ ਦੇ, ਫਜ਼ਲ ਕਰ ਦੇ ਸਾਮਰਥੀ ਪਰਮੇਸ਼ਰ। ਲਾਰਡ, ਮੈਂ ਤੇਰੇ ਅਨੁਗ੍ਰਹਿ ਨੂੰ, ਤੇਰੀ ਸਾਮਰਥ ਨੂੰ ਮੰਗਦਾ, ਮੈਂ ਤੇਰੇ ਮਸਹ ਨੂੰ ਮੰਗਦਾ, ਮੈਂ ਤੇਰੇ ਗ੍ਰੇਸ ਨੂੰ ਮੰਗਦਾ, ਮੈਂ ਤੇਰੀ ਜੀਵਿਤ ਪ੍ਰੈਜ਼ੈਂਸ ਨੂੰ ਮੰਗਦਾ ਪਰਮੇਸ਼ਰ। ਦਇਆ ਕਰ, ਦਇਆ ਕਰ, ਦਇਆ ਕਰ, ਦਇਆ ਕਰ, ਦਇਆ ਕਰ, ਦਇਆ ਕਰ, ਕਿਉਂਕਿ ਤੇਰੇ ਵਚਨ ਦੇ ਵਿੱਚ ਲਿਖਿਆ ਖੁਦਾਵੰਦ, ਤੇਰਾ ਕ੍ਰੋਧ ਪਲ ਭਰ ਦਾ ਪਰ ਤੇਰੀ ਦਇਆ ਜੀਵਨ ਭਰ ਦੀ ਆ ਪਰਮੇਸ਼ਰ।
ਖੁਦਾਵੰਦ, ਤੂੰ ਦਿਆਲੂ ਤੇ ਕਿਰਪਾਲੂ, ਤੂੰ ਧਰਮੀ ਪਰਮੇਸ਼ਰ ਹੈ ਖੁਦਾਵੰਦ ਖੁਦਾ, ਕਿਉਂਕਿ ਤੇਰੇ ਵਚਨ ਦੇ ਵਿੱਚ ਲਿਖਿਆ ਤੂੰ ਗੁੱਸੇ ਵਿੱਚ ਧੀਰਜ ਤੇ ਦਇਆ ਤੇ ਵਫਾਦਾਰੀ ਦੇ ਨਾਲ ਭਰਪੂਰ ਪਰਮੇਸ਼ਰ ਹੈ ਖੁਦਾਵੰਦ ਖੁਦਾ। ਖੁਦਾਵੰਦ, ਮੇਰੀ ਵੱਲ ਆਪਣਾ ਮੂੰਹ ਫੇਰ ਅਤੇ ਕਿਰਪਾ ਕਰ ਖੁਦਾਵੰਦ ਖੁਦਾ, ਆਪਣੇ ਸੇਵਕ ਨੂੰ ਆਪਣਾ ਬਲ ਦੇ ਖੁਦਾਵੰਦ ਖੁਦਾ। ਹੇ ਯਹੋਵਾ, ਅੱਜ ਤੂੰ ਮੇਰੇ ਉੱਤੇ ਦਇਆ ਕਰ, ਮੇਰੇ ਤੇ ਰਹਿਮ, ਮੇਰੇ ਉੱਤੇ ਫਜ਼ਲ ਕਰ ਸਾਮਰਥੀ ਪਰਮੇਸ਼ਰ। ਖੁਦਾਵੰਦ ਖੁਦਾ, ਮੇਰੀ ਸਹਾਇਤਾ ਕਰ ਖੁਦਾਵੰਦ ਖੁਦਾ, ਮੈਨੂੰ ਆਪਣੀ ਸ਼ਾਂਤੀ ਦੇ ਖੁਦਾਵੰਦ ਖੁਦਾ, ਮੇਰੇ ਜੀਵਨ ਤੇ ਆਪਣਾ ਆਨੰਦ ਦੇ ਖੁਦਾਵੰਦ ਖੁਦਾ, ਤਾਂ ਕਿ ਮੈਂ ਤੇਰੀ ਔਰ ਮਹਿਮਾ ਕਰ ਸਕਾਂ ਪਿਤਾ, ਮੈਂ ਤੇਰਾ ਗਵਾਹ ਬਣ ਕੇ ਤੇਰੇ ਨਾਮ ਦੀ ਆਰਾਧਨਾ ਕਰ ਸਕਾਂ ਪਰਮੇਸ਼ਰ। ਕਹਿੰਦਿਆਂ ਹਾਂ ਕਿ ਪਰਮੇਸ਼ਰ ਦਇਆ ਕਰ, ਦਇਆ ਕਰ, ਦਇਆ ਕਰ ਮੇਰੇ ਉੱਤੇ ਖੁਦਾਵੰਦ ਖੁਦਾ। ਕਹਿੰਦਿਆਂ ਕਿ ਪਰਮੇਸ਼ਰ ਹੇ ਯਹੋਵਾ, ਮੈਨੂੰ ਆਪਣੇ ਆਪਣੇ ਰਾਹ ਸਿਖਲਾ ਖੁਦਾਵੰਦ ਖੁਦਾ, ਮੈਂ ਤੇਰੀ ਸੱਚਾਈ ਵਿੱਚ ਚੱਲਾਂ ਪਰਮੇਸ਼ਰ, ਮੇਰੇ ਦਿਲ ਨੂੰ ਇਕਾਗਰ ਕਰ ਕਿ ਮੈਂ ਤੇਰੇ ਨਾਮ ਦਾ ਭੈ ਮੰਨਾਂ ਪਰਮੇਸ਼ਰ। ਮੇਰੇ ਉੱਤੇ ਦਇਆ ਕਰ ਖੁਦਾਵੰਦ, ਮੇਰੇ ਤੇ ਦਇਆ ਕਰ, ਦਇਆ ਕਰ, ਦਇਆ ਕਰ, ਦਇਆ ਕਰ ਪਰਮੇਸ਼ਰ, ਤਾਂ ਕਿ ਮੈਂ ਆਪਣੇ ਸਾਰੇ ਮਨ ਨਾਲ ਪਰਮੇਸ਼ਰ ਤੇਰਾ ਧੰਨਵਾਦ ਕਰ ਸਕਾਂ ਪਰਮੇਸ਼ਰ। ਖੁਦਾਵੰਦ ਖੁਦਾ, ਮੈਂ ਸਦਾ ਤਿਕ ਤੇਰੇ ਨਾਮ ਦੀ ਵਡਿਆਈ ਕਰਾਂਗਾ ਪਰਮੇਸ਼ਰ, ਤੇਰੀ ਦਇਆ ਤੇ ਮੇਰੇ ਉੱਤੇ ਵੱਡੀ ਹੈ। ਕਹਿੰਦੇ ਹਾਂ ਕਿ ਪਰਮੇਸ਼ਰ, ਅਤੇ ਮੇਰੀ ਜਾਨ ਨੂੰ ਹੇਠਲੇ ਪਤਾਲ ਤੋਂ ਕੱਢਿਆ ਹੈ ਖੁਦਾਵੰਦ ਖੁਦਾ। ਯਹੋਵਾ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ, ਧੰਨਵਾਦ ਕਰਦਾ ਖੁਦਾਵੰਦ, ਮੈਂ ਤੇਰੀ ਤਾਰੀਫ ਕਰਦਾ ਪਰਮੇਸ਼ਰ, ਮੈਂ ਤੇਰੀ ਮਹਿਮਾ ਕਰਦਾ ਪਰਮੇਸ਼ਰ, ਸੱਚਮੁੱਚ ਖੁਦਾਵੰਦ ਖੁਦਾ। ਲਾਰਡ, ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਲਈ ਮੇਜ਼ ਸਜਾਉਣਾ ਪਰਮੇਸ਼ਰ, ਤੂੰ ਮੇਰੇ ਵੈਰੀਆਂ ਨੂੰ ਕਦੀ ਵੀ ਮੇਰੇ ਤੇ ਪ੍ਰਬਲ ਨਹੀਂ ਹੋਣ ਦਿੰਦਾ ਪਰਮੇਸ਼ਰ। ਖੁਦਾਵੰਦ, ਮੈਂ ਤੇਰਾ thanks giving ਕਰਦਾ ਪਰਮੇਸ਼ਰ, ਤੂੰ ਆਪਣੀ ਇੱਕ ਇੱਕ ਵਾਚਾ ਨੂੰ ਮੇਰੇ ਜੀਵਨ ਦੇ ਉੱਤੇ ਪੂਰਿਆਂ ਕਰਦਾ ਲਾਰਡ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਖੁਦਾਵੰਦ, ਅੱਜ ਤੂੰ ਮੈਨੂੰ ਆਪਣੀ ਪ੍ਰੈਜ਼ੈਂਸ ਦੇ ਵਿੱਚ ਪਰਮੇਸ਼ਰ ਖੁਦਾਵੰਦ ਖੁਦਾ, ਮੈਨੂੰ ਆਪਣੇ ਆਨੰਦ ਦੇ ਨਾਲ ਮੇਰੇ ਜੀ ਨੂੰ ਭਰ ਦੇ ਖੁਦਾਵੰਦ ਖੁਦਾ। ਲਾਰਡ, ਅੱਜ ਤੂੰ ਮੇਰੀ ਬੇਨਤੀ ਉੱਤੇ ਕੰਨ ਲਾ ਪਰਮੇਸ਼ਰ ਅਤੇ ਮੇਰੀਆਂ ਅਰਦਾਸਾਂ ਦੀ ਆਵਾਜ਼ ਵੱਲ ਧਿਆਨ ਦੇ ਖੁਦਾਵੰਦ ਖੁਦਾ। ਕਹਿੰਦਿਆਂ ਹੋਇਆ ਕਿ ਪਰਮੇਸ਼ਰ, ਮੈਂ ਆਪਣੀ ਬਿਪਤਾ ਦੇ ਦਿਨ ਤੈਨੂੰ ਪੁਕਾਰਦਾ ਹਾਂ ਪਰਮੇਸ਼ਰ। ਖੁਦਾਵੰਦ ਖੁਦਾ, ਅੱਜ ਮੈਨੂੰ ਉੱਤਰ ਦੇ ਖੁਦਾਵੰਦ ਖੁਦਾ। ਮੈਂ ਜਾਣਦਾ ਵਾਂ ਖੁਦਾਵੰਦ ਖੁਦਾ ਕਿ ਖੁਦਾਵੰਦ ਹੇ ਪ੍ਰਭੂ, ਦੇਵਤਿਆਂ ਵਿੱਚੋਂ ਤੇਰੇ ਤੁਲ ਕੋਈ ਨਹੀਂ ਆ ਖੁਦਾਵੰਦ, ਤੁਰਤ ਤੇਰੇ ਕੰਮ ਵਰਗਾ ਕੋਈ ਕੰਮ ਨਹੀਂ ਆ ਖੁਦਾਵੰਦ ਖੁਦਾ। ਹੇ ਪ੍ਰਭੂ, ਉਹ ਸਾਰੀਆਂ ਕੌਮਾਂ ਜਿਨ੍ਹਾਂ ਨੇ ਤੈਨੂੰ ਸਾਜਿਆ ਕਾਣ ਅਤੇ ਕਾਣ ਅਤੇ ਅੱਗ ਮੱਥਾ ਟੇਕਣਗੀਆਂ ਖੁਦਾਵੰਦ ਖੁਦਾ। ਮੈਂ ਜਾਣਦਾ ਪਰਮੇਸ਼ਰ, ਤੇਰੇ ਹੀ ਨਾਮ ਦੀ ਖੁਦਾਵੰਦ ਖੁਦਾ ਵਡਿਆਈ ਕਰਾਂਗੇ ਪਰਮੇਸ਼ਰ, ਤੇਰੇ ਅਤ ਮਹਾਨ ਅਚਰਜ ਕੰਮਾਂ ਦੇ ਲਈ ਪਰਮੇਸ਼ਰ ਅਸੀਂ ਤੇਰਾ ਧੰਨਵਾਦ ਕਰਦੇ ਜੋ ਤੂੰ ਅੱਜ ਮੇਰੇ ਜੀਵਨ ਦੇ ਵਿੱਚ ਕਰਨ ਜਾ ਰਿਹਾ ਪਰਮੇਸ਼ਰ, ਮੇਰੇ ਪਰਿਵਾਰ ਵਿੱਚ ਕਰਨ ਜਾ ਰਿਹਾ, ਮੇਰੇ ਹਸਬੈਂਡ ਮੇਰੀ ਵਾਈਫ ਦੇ ਲਾਈਫ ਦੇ ਉੱਤੇ, ਮੇਰੇ ਫਾਈਨੈਂਸ ਦੇ ਉੱਤੇ ਪਰਮੇਸ਼ਰ ਖੁਦਾਵੰਦ, ਮੇਰੀਆਂ ਫਾਈਲਸ ਦੇ ਉੱਤੇ ਪਰਮੇਸ਼ਰ, ਮੇਰੀ ਜੌਬ ਦੇ ਉੱਤੇ ਖੁਦਾਵੰਦ, ਮੇਰੇ ਕੰਟਰੈਕਟਸ ਦੇ ਉੱਤੇ ਪਰਮੇਸ਼ਰ ਖੁਦਾਵੰਦ, ਮੇਰੇ ਪਰਿਵਾਰ, ਮੇਰੇ ਘਰਾਣੇ, ਮੇਰੇ ਬੱਚਿਆਂ ਦੇ ਵਿੱਚ ਪਿਤਾ ਤੇਰੇ ਅਤ ਮਹਾਨ ਕੰਮਾਂ ਦੇ ਲਈ ਪਰਮੇਸ਼ਰ ਜੋ ਤੂੰ ਕਰਨ ਜਾ ਰਿਹਾ, ਮੈਂ ਤੇਰਾ ਧੰਨਵਾਦ ਕਰਦਾ। ਮੈਂ ਐਡਵਾਂਸ ਵਿੱਚ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ ਖੁਦਾਵੰਦ ਖੁਦਾ। ਮੈਂ ਆਪਣੀਆਂ ਗਵਾਹੀਆਂ ਨੂੰ ਇਹਨਾਂ ਪ੍ਰਾਰਥਨਾ ਦੇ ਦੁਆਰਾ ਰਿਸੀਵ ਕਰਦਾ ਪਰਮੇਸ਼ਰ।
ਮੈਂ ਤੇਰੇ ਅਚਰਜ ਕੰਮਾਂ ਨੂੰ ਰਿਸੀਵ ਕਰਦਾ। ਜਿੰਨਿਆਂ ਨੇ ਖੁਦਾਵੰਦ ਦੇ ਵਚਨ ਦੇ ਉੱਤੇ ਪ੍ਰਤੀਤ ਕੀਤੀ, ਉਹਨਾਂ ਨੇ ਮਹਿਮਾ ਨੂੰ ਦੇਖਿਆ। ਜਿੰਨਿਆਂ ਨੇ ਵਿਸ਼ਵਾਸ ਕੀਤਾ ਪਰਮੇਸ਼ਰ ਦੇ ਉੱਤੇ, ਉਹਨਾਂ ਨੇ ਪਰਮੇਸ਼ਰ ਦੀ ਮਹਿਮਾ ਨੂੰ ਦੇਖਿਆ। ਸੋ ਅੱਜ ਦੀ ਪ੍ਰੈਜ਼ੈਂਸ ਦੇ ਵਿੱਚ ਬੈਠਣਾ, ਆਪਣੀਆਂ ਆਪਣੇ ਵਿਸ਼ਵਾਸ ਨੂੰ ਲੈ ਕੇ, ਵਿਸ਼ਵਾਸ ਦੇ ਨਾਲ ਭਰ ਕੇ ਉਹਦੀ ਪ੍ਰੈਜ਼ੈਂਸ ਦੇ ਵਿੱਚ ਬੈਠਣਾ, ਕਹਿਣਾ ਕਿ ਪਰਮੇਸ਼ਰ, ਮੈਂ ਜਾਣਦਾ ਜਿਹੜੀਆਂ ਚੀਜ਼ਾਂ ਮੈਂ ਅਜੇ ਤੱਕ ਨਹੀਂ ਦੇਖੀਆਂ, ਪਰ ਮੈਂ ਆਤਮਾ ਵਿੱਚ ਉਹਨਾਂ ਨੂੰ ਰਿਸੀਵ ਕਰਦਾ ਪਿਤਾ, ਔਰ ਮੈਂ ਆਪਣੇ ਹੋਠਾਂ ਤੋਂ ਅੰਗੀਕਾਰ ਕਰਦਾ ਕਿ ਇਹ ਮੇਰੀਆਂ, ਔਰ ਮੈਂ ਤੈਨੂੰ ਆਪਣੇ ਹੋਠਾਂ ਦੇ ਦੁਆਰਾ ਬਲੀਦਾਨ ਦਿੰਦਾ, ਧੰਨਵਾਦ ਦਾ ਪਰਮੇਸ਼ਰ, ਔਰ ਮੈਂ ਵਿਸ਼ਵਾਸ ਕਰਦਾ ਕਿ ਤੂੰ ਮੇਰੇ ਲਈ ਉਹ ਕਰ ਚੁੱਕਿਆ ਪਰਮੇਸ਼ਰ। ਖੁਦਾਵੰਦ ਖੁਦਾ, ਵਿਸ਼ਵਾਸ ਦੇ ਦੁਆਰਾ ਮੰਗੀਆਂ ਪਰਮੇਸ਼ਰ ਚੀਜ਼ਾਂ ਤੂੰ ਸਾਰੀਆਂ ਦਿੰਦਾ ਪਿਤਾ, ਔਰ ਮੈਂ ਵਿਸ਼ਵਾਸ ਦੇ ਨਾਲ ਹੀ ਆਪਣੀ ਟੈਸਟਮਨੀ ਨੂੰ ਗ੍ਰਹਿਣ ਕਰਦਾ। ਸੋ ਸਭ ਜਨ ਅੱਜ ਦੇ ਵਰਡ ਦੇ ਲਈ ਆਪਣੇ ਆਪ ਨੂੰ ਤਿਆਰ ਕਰਨਾ ਸ਼ੁਰੂ ਕਰੋ ਕਿ ਪਰਮੇਸ਼ਰ, ਅੱਜ ਤੂੰ ਖੁਦਾਵੰਦ ਮੇਰੇ ਨਾਲ ਗੱਲ ਕਰ, ਮੇਰੀ ਸਹਾਇਤਾ ਭੇਜ ਆਪਣੇ ਵਚਨ ਦੇ ਦੁਆਰਾ ਪਰਮੇਸ਼ਰ। ਮੇਰੀ ਬੁੱਧੀ ਪਰਮੇਸ਼ਰ ਖੁਦਾਵੰਦ ਤੇਰੀ ਵੱਲ ਲੱਗੇ ਪਿਤਾ, ਮੈਂ ਤੇਰੀ ਈਸ਼ਵਰੀ ਬੁੱਧੀ ਨੂੰ ਦੇਖਾਂ ਪਰਮੇਸ਼ਰ, ਆਪਣੇ ਜੀਵਨ ਦੇ ਉੱਤੇ ਕਾਰਜ ਕਰਦੇ ਹਾਂ ਲਾਰਡ। ਆਪਣੇ ਵਚਨ ਨੂੰ ਭੇਜ ਕੇ ਮੈਨੂੰ ਚੰਗਿਆ ਕਰ, ਆਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਬਚਾ ਖੁਦਾਵੰਦ। ਲਾਰਡ, ਮੇਰੀ ਜ਼ਮੀਨ ਜੋ ਖੁਦਾਵੰਦ ਖੁਦਾ ਬੰਜਰ ਹੋ ਚੁੱਕਿਆ ਹੈ, ਤੇਰੇ ਵਚਨ ਦਾ ਬੀਜ ਜਦ ਅੰਦਰ ਜਾਵੇ ਪਿਤਾ, ਇਹ ਜ਼ਮੀਨ ਹਰੀ ਤੇ ਭਰੀ ਹੋ ਜਾਵੇ ਪਿਤਾ, ਇਹ ਫਲ ਲੈ ਕੇ ਆਵੇ, ਉਹ ਬਿਰਛ ਬਣੇ ਪਰਮੇਸ਼ਰ। ਬੀਜ ਜੋ ਵਚਨ ਦਾ ਬੀਜਿਆ ਜਾਵੇ, ਜੋ ਪਾਣੀਆਂ ਨਦੀਆਂ ਉੱਤੇ ਲਾਇਆ, ਜੋ ਰੁੱਤ ਸਿਰ ਆਪਣਾ ਫਲ ਦਿੰਦੇ, ਜਿਹਦੇ ਪੱਤੇ ਕਦੀ ਨਹੀਂ ਕੁਮਲਾਉਂਦੇ, ਔਰ ਜੋ ਕਰਦੇ ਸਫਲ ਹੁੰਦਾ ਪਰਮੇਸ਼ਰ। ਦਇਆ ਕਰ ਖੁਦਾਵੰਦ, ਅੱਜ ਮੈਨੂੰ ਉਹ ਬਿਰਛ ਬਣਾਵੇਂਗਾ ਪਰਮੇਸ਼ਰ। ਮੈਂ ਵਿਸ਼ਵਾਸ ਕਰਦਾ ਮੈਂ ਆਪਣੀ ਲਾਈਫ ਦੇ ਕਿਸੇ ਹਿੱਸੇ ਦੇ ਵਿੱਚ ਫੇਲ ਨਹੀਂ ਹੋਵਾਂਗਾ ਲਾਰਡ, ਮੈਂ ਕਿਸੇ ਹਿੱਸੇ ਵਿੱਚ ਡਿੱਗਾਂਗਾ ਨਹੀਂ ਪਰਮੇਸ਼ਰ, ਮੈਂ ਕਿਸੇ ਹਿੱਸੇ ਵਿੱਚ ਡਿਲੇ ਨਹੀਂ ਹੋਵਾਂਗਾ ਪਰਮੇਸ਼ਰ। ਤੂੰ ਕਿਹਾ ਖੁਦਾਵੰਦ ਖੁਦਾ, ਤੂੰ ਹਰ ਹਰ ਰੁੱਤ ਸਿਰ ਪਰਮੇਸ਼ਰ ਤੂੰ ਮੈਨੂੰ ਉਹ ਉਹ ਬਿਰਛ ਬਣਾਏਗਾ ਜੋ ਫਲ ਦਿੰਦਾ ਪਿਤਾ। ਲਾਰਡ, ਮੈਂ ਹਰ ਰੁੱਤ ਸਿਰ ਫਲ ਦਵਾਂਗਾ ਪਿਤਾ, ਮੈਂ ਤੇਰੀ ਮਹਿਮਾ ਕਰਾਂਗਾ ਪਰਮੇਸ਼ਰ, ਮੈਂ ਤੇਰੇ ਸੁਸਮਾਚਾਰ ਨੂੰ ਸੁਣਾਵਾਂਗਾ ਪਰਮੇਸ਼ਰ। ਮੈਂ ਉਦਾਸੀ ਨਿਰਾਸ਼ਾ ਵਿੱਚ ਆ ਪਿਤਾ, ਮੈਂ ਫਿਰ ਵੀ ਤੇਰੀ ਹਜ਼ੂਰੀ ਵਿੱਚ ਆਵਾਂਗਾ ਔਰ ਮੈਂ ਤੇਰਾ ਧੰਨਵਾਦ ਕਰਾਂਗਾ। ਮੈਂ ਬਿਮਾਰੀਆਂ, ਲਾਚਾਰੀਆਂ, ਜਾਦੂ ਟੋਣਿਆਂ ਵਿੱਚ ਆ ਪਰਮੇਸ਼ਰ, ਮੈਂ ਫਿਰ ਵੀ ਤੇਰਾ ਧੰਨਵਾਦ ਕਰਾਂਗਾ ਪਰਮੇਸ਼ਰ। ਮੈਂ ਫਿਰ ਵੀ ਤੇਰੇ ਅਚਰਜ ਕੰਮਾਂ ਦਾ ਪਰਮੇਸ਼ਰ ਪ੍ਰਚਾਰ ਕਰਾਂਗਾ ਖੁਦਾਵੰਦ ਖੁਦਾ। Thank you Jesus, thank you Jesus, thank you Jesus. ਕਹਿੰਦੇ ਹਾਂ ਪਰਮੇਸ਼ਰ, ਆਨਰ ਕਰਦੇ ਤੇਰੇ ਵਚਨ ਦਾ, ਰਿਸੀਵ ਕਰਦੇ ਹਾਂ ਖੁਦਾਵੰਦ ਖੁਦਾ। ਪਿਤਾ, ਮੈਂ ਪ੍ਰਾਰਥਨਾ ਕਰਦੀ ਜਿੰਨੇ ਜਨ ਅੱਜ ਦੇ ਇਸ ਵਰਡ ਨੂੰ ਸੁਣਨ ਜਾ ਰਹੇ ਆ, ਪੜਨ ਜਾ ਰਹੇ, ਪਿਤਾ ਤੇਰਾ ਆਤਮਾ ਇਹਨਾਂ ਨੂੰ ਟੱਚ ਕਰੇ, ਤੇਰਾ ਆਤਮਾ ਇਹਨਾਂ ਨੂੰ ਬਲੈਸ ਕਰੇ, ਇਹਨਾਂ ਦੀਆਂ ਜੀਵਨਾਂ ਚ ਅੱਜ ਦਾ ਵਚਨ ਸੌ ਗੁਣਾ ਫਲ ਲੈ ਕੇ ਆਵੇ। ਔਰ ਆਪਣੇ ਆਪ ਨੂੰ ਤਿਆਰ ਕਰਨਾ ਫਾਇਰ ਦੇ ਨਾਲ ਭਰ ਕੇ, ਮਸਹ ਦੇ ਨਾਲ ਭਰ ਕੇ, ਆਤਮਾ ਨਾਲ ਭਰ ਕੇ, ਕਿਉਂਕਿ ਅਸੀਂ ਵਚਨ ਦੇ ਆਧਾਰ ਤੇ ਹੀ ਪ੍ਰਾਰਥਨਾ ਕਰਾਂਗੇ। ਪਰਮੇਸ਼ਰ ਦੇ ਵਚਨ ਦੇ ਦੁਆਰਾ ਕੀਤੀਆਂ ਪ੍ਰਾਰਥਨਾ ਤੁਹਾਡੀਆਂ ਤੁਹਾਡੇ ਜੀਵਨ 'ਚ ਸੁਪਰ ਫਾਸਟ ਰਿਜ਼ਲਟ ਲੈ ਕੇ ਆਉਂਦੀਆਂ। ਸੋ ਪ੍ਰਾਰਥਨਾ ਵਚਨ ਦੇ ਆਧਾਰ ਤੇ ਕਰਾਂਗੇ। ਆਪਣੇ ਆਪ ਨੂੰ ਰੈਡੀ ਕਰਨਾ ਫਾਇਰ ਦੇ ਲਈ, ਮਸਹ ਦੇ ਨਾਲ ਭਰ ਕੇ ਡੈਵਲ ਨੂੰ ਹਰਾਉਣ ਦੇ ਲਈ ਔਰ ਆਪਣੀ ਜਿੱਤ ਨੂੰ ਪਾਉਣ ਦੇ ਲਈ। ਹਾਲੇਲੂਇਆ। ਸੋ ਸਭ ਜਨ ਮੇਰੇ ਨਾਲ ਇੱਕ ਮਨ ਹੋ ਕੇ ਅੱਜ ਦੇ ਵਰਡ ਨੂੰ ਪੜਾਂਗੇ। ਹਾਲੇਲੂਇਆ। ਉਹਦੀ ਨੀਂਹ ਪਵਿੱਤਰ ਪਹਾੜ ਵਿੱਚ ਹੈ, ਯਹੋਵਾ ਯਾਕੂਬ ਦੇ ਸਾਰੇ ਡੇਰਿਆਂ ਨਾਲੋਂ ਸਯੂਨ ਦੇ ਫਾਟਕਾਂ ਨਾਲ ਪ੍ਰੇਮ ਰੱਖਦਾ ਹੈ। ਹੇ ਪਰਮੇਸ਼ਵਰ ਦੇ ਸ਼ਹਿਰ, ਤੇਰੇ ਲਈ ਸ਼ਾਨਦਾਰ ਬੋਲ ਬੋਲੇ ਜਾ ਰਹੇ ਹਨ। ਮੈਂ ਆਪਣੇ ਜਾਣੂਆਂ ਵਿੱਚ ਰਹਿਬ ਅਤੇ ਬਾਬਲ ਦਾ ਚਰਚਾ ਕਰਾਂਗਾ। ਵੇਖੋ, ਫਿਲਿਸਤੀ ਅਤੇ ਸੂਰ ਅਤੇ ਕੂਸ਼ ਦਾ ਵੀ, ਭਈ ਉਹ ਉੱਥੇ ਜੰਮਿਆ ਸੀ। ਸਗੋਂ ਸਯੂਨ ਲਈ ਆਖਿਆ ਜਾਵੇਗਾ ਕਿ ਇਹ ਮਨੁੱਖ ਤੇ ਉਹ ਮਨੁੱਖ ਉੱਥੇ ਜੰਮੇ ਅਤੇ ਅਤਿ ਮਹਾਨ ਸਾਨੂੰ ਕਾਇਮ ਰੱਖੇਗਾ। ਯਹੋਵਾ ਉਮਤਾਂ ਦੀ ਗਿਣਤੀ ਵਿੱਚ ਲਿਖੇਗਾ ਕਿ ਇਹ ਵੀ ਉੱਥੇ ਜੰਮਿਆ। ਰਾਗੀ ਅਤੇ ਨਚਾਰ ਆਖਣਗੇ, ਮੇਰੇ ਸਾਰੇ ਚਸ਼ਮੇ ਤੇਰੇ ਵਿੱਚੋਂ ਹਨ। ਸਭ ਬੋਲੋ ਆਮੀਨ, ਆਮੀਨ। Thank you Lord, thank you Jesus. ਸਾਮਰਥੀ ਪਰਮੇਸ਼ਰ, ਤੇਰੇ ਇਸ ਜੀਵਿਤ ਵਚਨ ਦੇ ਲਈ ਲਾਰਡ ਖੁਦਾਵੰਦ, ਅੱਜ ਦਾ ਵਚਨ ਇਹਨਾਂ ਦੇ ਜੀਵਨਾਂ ਦੇ ਉੱਤੇ ਸੌ ਗੁਣਾ ਫਲ ਲੈ ਕੇ ਆਵੇ। ਖੁਦਾਵੰਦ, ਤੇਰੇ ਨਾਮ ਦੀ ਮਹਿਮਾ, ਤੇਰੇ ਨਾਮ ਦੀ ਸਤੁਤੀ ਕਰਨ ਪਰਮੇਸ਼ਰ। ਖੁਦਾਵੰਦ, ਇਹ ਯਾਕੂਬ ਦੇ ਘਰਾਣੇ ਵਿੱਚੋਂ ਆ ਪਿਤਾ, ਇਹ ਬਲੈਸਡ ਲੋਕ ਆ, ਇਹ ਆਸ਼ੀਸ਼ਿਤ ਲੋਕ ਆ ਪਰਮੇਸ਼ਰ। ਖੁਦਾਵੰਦ, ਤੂੰ ਇਹਨਾਂ ਨੂੰ ਪਿਆਰ ਕਰਦਾ, ਤੂੰ ਆਪਣੀ ਇਕਲੌਤੇ ਦਾ ਵੀ ਸਰਫਾ ਨਾ ਕੀਤਾ ਪਰਮੇਸ਼ਰ, ਔਰ ਸਾਡੇ ਮੁਕਤੀਦਾਤਾ ਪਿਤਾ ਪ੍ਰਭੂ ਯੀਸ਼ੂ ਮਸੀਹ ਨੂੰ ਖੁਦਾਵੰਦ ਇਸ ਧਰਤੀ ਦੇ ਉੱਤੇ ਭੇਜਿਆ ਪਰਮੇਸ਼ਰ, ਕਿਉਂਕਿ ਤੂੰ ਸਾਡੇ ਨਾਲ ਪਿਆਰ ਕਰਦਾ, ਸਾਡੇ ਪਾਪਾਂ ਦੀ ਖਾਤਰ, ਸਾਡੇ ਗੁਨਾਹਾਂ ਦੀ ਖਾਤਰ ਪਰਮੇਸ਼ਰ ਖੁਦਾਵੰਦ ਖੁਦਾ, ਤਾਂ ਕਿ ਅਸੀਂ ਅਬਦੀ ਜੀਵਨ ਪਾਈਏ, ਸਾਨੂੰ ਮਾਫ ਕੀਤੇ ਜਾਣ ਸਾਡੇ ਗੁਨਾਹ, ਸਾਡੇ ਪਾਪ, ਸਾਡੀਆਂ ਬੁਰਾਈਆਂ ਪਰਮੇਸ਼ਰ, ਔਰ ਤੇਰੀ ਦਇਆ ਸਾਡੇ ਉੱਤੇ ਆਵੇ। ਲਾਰਡ, ਤੇਰਾ ਧੰਨਵਾਦ ਕਰਦੇ ਤੇਰੇ ਇਸ ਗਹਿਰੇ ਪਿਆਰ ਦੇ ਲਈ, ਤੇਰੀਆਂ ਇਹਨਾਂ ਸਾਰੀਆਂ ਭਲਾਈਆਂ ਦੇ ਲਈ ਪਿਤਾ ਯਹੋਵਾ, ਤੇਰੇ ਕਰੂਸ, ਤੇਰੇ ਕਿੱਲਾਂ, ਤੇਰੇ ਕਾਂਟਿਆਂ ਦੇ ਲਈ ਪਰਮੇਸ਼ਰ, ਤੇਰੇ ਬਹਿੰਦੇ ਪਵਿੱਤਰ ਸਾਮਰਥੀ ਜ਼ਿੰਦਾ ਲਹੂ ਦੇ ਲਈ ਪਰਮੇਸ਼ਰ, ਅਸੀਂ ਤੇਰਾ ਧੰਨਵਾਦ ਕਰਦੇ ਹਾਂ ਲਾਰਡ। ਲਾਰਡ, ਪ੍ਰਾਰਥਨਾ ਕਰਦੇ ਜਿੱਦਾਂ ਹੀ ਖੁਦਾਵੰਦ ਤੇਰੇ ਲੋਕ ਆਪਣੇ ਹੱਥਾਂ ਨੂੰ ਉਠਾ ਕੇ ਪਰਮੇਸ਼ਰ ਆਤਮਾ ਨਾਲ ਭਰ ਕੇ ਫਾਇਰ ਨੂੰ ਰਿਲੀਜ਼ ਕਰਨ, ਤੇਰਾ ਆਤਮਾ ਇਹਨਾਂ ਨੂੰ ਬਲੈਸ ਕਰੇ, ਆਜ਼ਾਦ ਕਰੇ। ਪਵਿੱਤਰ ਆਤਮਾ ਆਪਣੇ ਲੋਕਾਂ ਦੀ ਅਗਵਾਈ ਕਰ, ਜਿੱਦਾਂ ਹੀ ਆਪਣੇ ਮੂੰਹਾਂ ਨੂੰ ਖੋਲ ਕੇ ਪਰਮੇਸ਼ਰ ਤੇਰੇ ਮਸਾਂ ਨੂੰ ਰਿਲੀਜ਼ ਕਰਨ ਪਰਮੇਸ਼ਰ, ਤੇਰਾ ਆਤਮਾ ਖੁਦਾਵੰਦ ਉਹ ਸਾਰੇ ਜੂਲੇ ਇਹਨਾਂ ਦੀ ਲਾਈਫ ਚੋਂ ਤੋੜੇ। ਪਵਿੱਤਰ ਆਤਮਾ ਦੀ ਸਾਮਰਥ ਦੇ ਦੁਆਰਾ ਸਾਰੇ ਬੰਧਨ ਟੁੱਟ ਜਾਣ ਪਰਮੇਸ਼ਰ, ਸਾਰੇ ਕਸ਼ਟ ਟੁੱਟ ਜਾਣ ਪਰਮੇਸ਼ਰ, ਔਰ ਤੇਰਾ ਆਤਮਾ ਖੁਦਾਵੰਦ ਖੁਦਾ ਇਹਨਾਂ ਨੂੰ ਅਗਲੇ ਲੈਵਲ ਤੇ ਜਾਵੇ, ਇਹਨਾਂ ਨੂੰ ਬਲੈਸ ਕਰੇ। ਸੋ ਸਭ ਜਨ ਗੈਟ ਰੈਡੀ, ਗੈਰ ਜ਼ੁਬਾਨ ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ, ਫਾਇਰ ਨੂੰ ਰਿਲੀਜ਼ ਕਰਨਾ ਸ਼ੁਰੂ ਕਰੋ, ਪਵਿੱਤਰ ਆਤਮਾ ਦੀ ਅੱਗ ਨੂੰ ਮੰਗਣਾ ਸ਼ੁਰੂ ਕਰੋ, ਮਸਾ ਮੰਗਣਾ ਸ਼ੁਰੂ ਕਰੋ, ਪਵਿੱਤਰ ਆਤਮਾ ਦੀ ਅਗਵਾਈ ਨੂੰ ਮੰਗਣਾ ਸ਼ੁਰੂ ਕਰੋ ਔਰ ਪ੍ਰਾਰਥਨਾ ਕਰਨੀ ਸ਼ੁਰੂ ਕਰੋ। Release fire in the name of Jesus. ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ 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 ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ। Holy Ghost fire, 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 fire. ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ ਤੇਰੇ ਲੋਕਾਂ ਦੇ ਉੱਤੇ ਰਾਈਟ now, ਤੇਰਾ ਮਸਾ ਕਾਰਿਆ ਕਰੇ ਪਰਮੇਸ਼ਵਰ।
ਆਪਣੇ ਲੋਕਾਂ ਨੂੰ ਛੂ ਖੁਦਾਵੰਦ ਖੁਦਾ। ਰਾਈਟ now ਪਰਮੇਸ਼ਰ, ਤੇਰੀ ਸਹਾਇਤਾ ਭਰਿਆ ਹੱਥ ਇਹਨਾਂ ਦੇ ਉੱਤੇ ਆਵੇ ਖੁਦਾਵੰਦ। ਤੇਰੀ ਸ਼ਾਂਤੀ ਇਹਨਾਂ ਦੇ ਜੀਵਨ 'ਚ ਐਂਟਰ ਕਰੇ ਖੁਦਾਵੰਦ ਖੁਦਾ। ਤੇਰੇ ਹੋਲੀ ਗੋਸਟ ਦੀ ਫਾਇਰ ਕਾਰਿਆ ਕਰੇ। ਪਵਿੱਤਰ ਆਤਮਾ, ਫਾਇਰ ਰਿਲੀਜ਼ ਕਰਦੇ ਹਾਂ ਖੁਦਾਵੰਦ ਖੁਦਾ, ਤੇਰੇ ਜੀਵਿਤ ਆਤਮ ਮਹਾਨ ਜੀਵਿਤ ਪਰਮੇਸ਼ਰ, ਤੇਰੇ ਜੀਵਿਤ ਨਾਮ 'ਚ ਯੀਸ਼ੂ ਰਾਜਾ। ਖੁਦਾਵੰਦ, ਮੈਂ ਪ੍ਰਾਰਥਨਾ ਕਰਦੀ ਹਾਂ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ ਖੁਦਾਵੰਦ ਖੁਦਾ, ਹਰ ਇੱਕ ਉਹ ਆਤਮਾ ਖੁਦਾਵੰਦ ਖੁਦਾ ਜੋ ਇਹਨਾਂ ਦੇ ਮਨ ਦੇ ਵਿੱਚ ਪਾਪ ਨੂੰ, ਗੁੱਝੇ ਗੁਨਾਹ ਪਾਪ ਇਹਨਾਂ ਦੇ ਮਨ ਦੇ ਵਿੱਚ ਪਾਉਂਦਾ ਪਰਮੇਸ਼ਰ ਖੁਦਾਵੰਦ, ਇਹਨਾਂ ਦੇ ਮਨ ਨੂੰ ਪਵਿੱਤਰ ਹੋਣ ਤੋਂ ਰੋਕਦਾ ਪਰਮੇਸ਼ਰ, ਇਹਨਾਂ ਦੇ ਮਨ ਨੂੰ ਸ਼ੁੱਧ ਹੋਣ ਤੋਂ ਰੋਕਦਾ ਖੁਦਾਵੰਦ ਖੁਦਾ। ਕਹੋ ਕਿ ਹੇ ਪਰਮੇਸ਼ਰ, ਹਰ ਇੱਕ ਆਤਮਾ ਜੋ ਮੇਰੇ ਮਨ ਦੇ ਵਿੱਚ ਪਾਪ ਨੂੰ ਪੈਦਾ ਕਰਦਾ ਖੁਦਾਵੰਦ ਖੁਦਾ, ਅੱਜ ਮੈਂ ਉਸ ਗੰਦੀ ਆਤਮਾ ਦੇ ਉੱਤੇ, ਚਾਹੇ ਮੇਰੇ ਬੱਚਿਆਂ ਦੀ ਲਾਈਫ ਦੇ ਉੱਤੇ, ਮੇਰੇ ਹਸਬੈਂਡ, ਮੇਰੀ ਵਾਈਫ, ਮੇਰੇ ਪਰਿਵਾਰ, ਮੇਰੀ ਆਪਣੀ ਲਾਈਫ ਵਿੱਚ ਆ ਪਰਮੇਸ਼ਰ, ਹਰ ਇੱਕ ਉਹ ਗੁੱਝੇ ਗੁਨਾਹ ਪਾਪ ਦੇ ਉੱਤੇ ਪਰਮੇਸ਼ਰ ਮੈਂ ਹੋਲੀ ਗੋਸਟ ਦੀ ਫਾਇਰ ਰਿਲੀਜ਼ ਕਰਦਾ। ਮੈਂ ਪਵਿੱਤਰ ਆਤਮਾ ਦੀ ਅੱਗ ਦਿੰਨਾ ਕਿ ਇਹ ਡੈਵਲ, ਲੁਕੇ ਛੁਪੇ ਪਾਪ ਦੇ ਗੰਦੇ ਆਤਮਾ, ਮੈਂ ਤੈਨੂੰ ਕਮਾਂਡ ਕਰਦਾ, ਮੇਰੇ ਜੀਵਨ ਚੋਂ, ਮੇਰੇ ਘਰਾਣੇ ਚੋਂ ਆਊਟ ਹੋ, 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 ਆਊਟ ਹੋ। Catch fire, catch fire, catch fire, catch fire, catch fire, Holy Ghost fire, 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 fire in the name of Jesus. ਔਰ ਕਹੋ ਕਿ ਪਰਮੇਸ਼ਰ ਦਇਆ ਕਰ, ਮੇਰੇ ਮਨ ਨੂੰ ਸ਼ੁੱਧ ਕਰ ਪਿਤਾ, ਮੇਰੇ ਵਿਵੇਕ ਨੂੰ ਜੀਵਿਤ ਕਰ ਖੁਦਾਵੰਦ ਖੁਦਾ, ਤਾਂ ਕਿ ਮੈਂ ਤੇਰੀਆਂ ਭਲਾਈਆਂ ਨੂੰ ਦੇਖ ਸਕਾਂ ਖੁਦਾਵੰਦ। ਮੈਨੂੰ ਜੀਵਿਤ ਮਨ ਦੇ, ਪਵਿੱਤਰ ਮਨ ਦੇ, ਜੀਵਿਤ ਵਿਵੇਕ ਦੇ ਖੁਦਾਵੰਦ ਖੁਦਾ। ਮੈਨੂੰ ਮਸਹ ਕਰ, ਮਸਹ ਕਰ, ਮਸਹ ਕਰ, ਮਸਹ ਕਰ। ਔਰ ਸ਼ੈਤਾਨ, ਮੈਂ ਅੱਜ ਇਸ ਸੁਬਹ ਵਿੱਚ ਮੈਂ ਤੈਨੂੰ ਡਾਂਟਦਾ, ਇਸ ਪ੍ਰਾਰਥਨਾ ਦੇ ਦੁਆਰਾ ਮੈਂ ਤੈਨੂੰ ਡਾਂਟਦਾ, ਇਸ ਅਨੋਇੰਟਿੰਗ ਦੇ ਨੀਚੇ, ਇਸ ਮਸਹ ਦੇ ਨੀਚੇ ਮੈਂ ਤੈਨੂੰ ਕਮਾਂਡ ਕਰਦਾ ਕਿ ਰਾਈਟ now ਮੇਰੀ ਲਾਈਫ ਚੋਂ, ਮੇਰੇ ਘਰਾਣੇ ਚੋਂ, ਸਾਡੇ ਦਿਲ ਦਿਮਾਗ ਚੋਂ ਆਊਟ ਹੋ, ਆਊਟ ਹੋ, ਆਊਟ ਹੋ, ਆਊਟ ਹੋ, ਆਊਟ ਹੋ। ਤੇ ਤੇਰਾ ਹਰ ਗੁੱਝਾ ਗੁਨਾਹ ਪਾਪ ਜੋ ਸਾਨੂੰ ਪਰਮੇਸ਼ਵਰ ਤੋਂ ਅਲੱਗ ਕਰਦਾ, ਜੋ ਸਾਡੀ ਡੈਸਟਨੀ ਦੇ ਖਿਲਾਫ ਆ, ਹਰ ਇੱਕ ਉਹ ਗੰਦਾ ਆਤਮਾ ਜੋ ਸਾਡੀ ਡੈਸਟਨੀ ਦੇ, ਕਹੋ ਕਿ ਜੋ ਸਾਡੀ ਡੈਸਟਨੀ ਦੇ ਉੱਤੇ ਅਟੈਕ ਕਰਦਾ, ਉਸ ਗੰਦੀ ਆਤਮਾ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, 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 ਅੱਗ ਉਤਰੇ। ਔਰ ਪਰਮੇਸ਼ਰ, ਮੈਂ ਤੇਰੇ ਕੋਲੋਂ ਗ੍ਰੇਸ ਮੰਗਦਾ ਕਿ ਤੇਰਾ ਆਤਮਾ ਮੇਰੇ ਰਾਹ ਨੂੰ ਤਿਆਰ ਕਰੇ ਖੁਦਾਵੰਦ, ਮੇਰੇ ਮਾਰਗ ਤੇਰੇ ਵੱਲੋਂ ਖੋਲੇ ਜਾਣ ਖੁਦਾਵੰਦ, ਮੈਂ ਤੇਰੇ ਮਾਰਗਾਂ ਤੇ ਦੌੜ ਸਕਾਂ ਪਰਮੇਸ਼ਰ। ਖੁਦਾਵੰਦ, ਮੇਰੇ ਰਸਤਿਆਂ ਨੂੰ ਸਾਫ਼ ਕਰ ਪਰਮੇਸ਼ਰ, ਔਰ ਸਾਰੇ ਸ਼ੈਤਾਨੀ ਰਸਤੇ ਬੰਦ ਕਰ ਦੇ ਪਵਿੱਤਰ ਆਤਮਾ ਹੋਲੀ ਗੋਸਟ ਦੀ ਫਾਇਰ ਦੇ ਦੁਆਰਾ। Holy Ghost fire, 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 fire in the name of Jesus. ਔਰ ਲਾਰਡ, ਮੈਂ ਤੇਰੇ ਵੱਲੋਂ ਬਲੈਸਡ ਹਾਂ ਖੁਦਾਵੰਦ। ਕੋਈ ਅਟੈਕ ਮੇਰੀ ਡੈਸਟਨੀ ਦੇ ਖਿਲਾਫ ਕੰਮ ਨਹੀਂ ਕਰ ਸਕਦਾ। ਮੇਰੇ ਮਨ ਦੇ ਵਿੱਚ ਕੋਈ ਵੀ ਪਾਪ, ਕੋਈ ਵੀ ਗੁਨਾਹ ਕੰਮ ਨਹੀਂ ਕਰ ਸਕਦਾ ਪਰਮੇਸ਼ਰ। ਮੈਂ ਤੇਰਾ ਧੰਨਵਾਦ ਕਰਦਾ ਖੁਦਾਵੰਦ ਖੁਦਾ।
ਕਹਿੰਦੇ ਹਾਂ ਕਿ ਹੇ ਪਰਮੇਸ਼ਰ, ਮੇਰੇ ਜੀਵਿਤ ਪਰਮੇਸ਼ਰ, ਅੱਗ ਨਾ ਭਰੇ ਪਰਮੇਸ਼ਰ, ਬਦਲਾ ਲੈਣ ਵਾਲੇ ਪਰਮੇਸ਼ਰ, ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦਾ ਲਾਰਡ, ਹਰ ਇੱਕ ਉਹ ਆਤਮਾ ਖੁਦਾਵੰਦ, ਜਦ ਵੀ ਮੈਂ ਤੇਰੇ ਮਾਰਗਾਂ ਤੇ ਚੱਲਣਾ ਚਾਹੁੰਦਾ, ਮੇਰੇ ਮੇਰੇ ਮਾਰਗਾਂ ਨੂੰ ਗਲਤ ਕਰਦਾ ਪਿਤਾ, ਮੇਰੇ ਕਦਮਾਂ ਨੂੰ ਪਾਪ ਦੀ ਵੱਲ ਲੈ ਕੇ ਜਾਂਦਾ, ਗਲਤ ਰਾਵਾਂ ਤੇ ਮੈਨੂੰ ਚਲਾਉਂਦਾ ਪਰਮੇਸ਼ਰ, ਉਹਨਾਂ ਗੰਦੀਆਂ ਆਤਮਾ ਦੇ ਉੱਤੇ ਮੈਂ ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰਦਾ ਵਾਂ। ਪਵਿੱਤਰ ਆਤਮਾ, ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। Holy Ghost fire, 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 fire in the name of Jesus. ਔਰ ਕਹੋ ਕਿ ਪਰਮੇਸ਼ਰ, ਪਵਿੱਤਰ ਆਤਮਾ, ਮੇਰੇ ਮੇਰੇ ਕਦਮਾਂ ਨੂੰ ਪਰਮੇਸ਼ਰ ਆਪਣੀਆਂ ਰਾਹਾਂ ਤੇ ਚਲਾ ਖੁਦਾਵੰਦ। ਮੇਰੇ ਪੈਰ ਪਰਮੇਸ਼ਰ ਕਦੀ ਪਾਪ ਦੇ ਰਸਤਿਆਂ ਵੱਲ ਦੇ ਨਾ ਮੁੜਨ ਪਰਮੇਸ਼ਰ। ਮੇਰੇ ਪੈਰਾਂ ਨੂੰ ਆਪਣੇ ਮਾਰਗਾਂ ਤੇ ਚਲਾ, ਆਪਣੇ ਰਸਤਿਆਂ ਦੀ ਵੱਲ ਮੋੜ ਲੈ ਖੁਦਾਵੰਦ ਖੁਦਾ। ਮੈਂ ਆਪਣੇ ਆਪ ਨੂੰ ਤੇਰੇ ਹੱਥਾਂ 'ਚ ਸਮਰਪਿਤ ਕਰਦਾ, ਸਰੈਂਡਰ ਕਰਦਾ ਖੁਦਾਵੰਦ ਖੁਦਾ। ਔਰ ਪਿਤਾ, ਹਰ ਇੱਕ ਉਹ ਭਰਮ ਕਰਨ ਵਾਲੀ ਗੰਦੀ ਆਤਮਾ ਜੋ ਮੇਰੀ ਲਾਈਫ ਦੇ ਉੱਤੇ ਕੰਮ ਕਰਦੀ ਆ ਪਿਤਾ, ਹਰ ਉਹ ਬੈਡ ਡ੍ਰੀਮ ਦੇ ਦੁਆਰਾ ਜੋ ਮੇਰੀ ਲਾਈਫ ਦੇ ਉੱਤੇ ਅਟੈਕ ਕਰਦੀ ਔਰ ਮੈਨੂੰ ਭਰਮ ਦੇ ਵਿੱਚ ਲੈ ਕੇ ਜਾਂਦੀ, ਹਰ ਉਹ ਬੈਡ ਡ੍ਰੀਮ ਦੇ ਉੱਤੇ, ਹਰ ਉਹ ਭਰਮ ਕਰਨ ਵਾਲੀਆਂ ਗੰਦੀਆਂ ਆਤਮਾ ਦੇ ਉੱਤੇ ਪਰਮੇਸ਼ਰ, ਜੋ ਮੇਰੇ ਤੋਂ ਪਾਪ ਕਰਾਉਂਦੀਆਂ ਖੁਦਾਵੰਦ ਔਰ ਮੇਰੇ ਵਿਸ਼ਵਾਸ ਨੂੰ ਕਮਜ਼ੋਰ ਕਰਦੀਆਂ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ Holy Ghost fire, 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 fire. ਕਹੋ ਕਿ ਡੈਵਲ, ਮੈਂ ਤੈਨੂੰ ਕਮਾਂਡ ਕਰਦਾ, ਮੇਰੇ ਸੁਪਨਿਆਂ ਚੋਂ ਆਊਟ ਹੋ। ਹਰ ਇੱਕ ਉਹ ਭਰਮ ਵਾਲੀ ਆਤਮਾ ਮੇਰੇ ਦਿਲ, ਦਿਮਾਗ, ਮੇਰੀਆਂ ਸੋਚਾਂ ਚੋਂ ਆਊਟ ਹੋਏ, ਆਊਟ ਹੋਏ, ਆਊਟ ਹੋਏ, ਆਊਟ ਹੋਏ, ਆਊਟ ਹੋਏ। Catch fire, catch fire, catch fire, catch fire, catch fire, catch fire. I command you, devil, leave, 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 leave. ਪ੍ਰਭੂ ਯੀਸ਼ੂ ਮਸੀਹ ਦੇ ਨਾਮ ਚ ਆਊਟ, ਆਊਟ, ਆਊਟ। ਮੇਰੇ ਘਰਾਣੇ ਚੋਂ, ਮੇਰੇ ਬੱਚਿਆਂ ਚੋਂ, ਮੇਰੀ ਵਾਈਫ ਚੋਂ, ਮੇਰੇ ਹਸਬੈਂਡ ਚੋਂ, ਮੇਰੀ ਲਾਈਫ ਚੋਂ ਮੈਂ ਤੈਨੂੰ ਆਊਟ ਕਰਦਾ, ਆਊਟ ਕਰਦਾ, ਆਊਟ ਕਰਦੀ ਹਾਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਚ ਲਾਰਡ। ਖੁਦਾਵੰਦ, ਤੇਰੇ ਲੋਕ ਖੁਦਾਵੰਦ, ਤੇਰੀ ਪਵਿੱਤਰ ਪਰਜਾ ਪਰਮੇਸ਼ਰ, ਜੋ ਅੱਜ ਤੇਰੀ ਪ੍ਰੈਜ਼ੈਂਸ ਦੇ ਵਿੱਚ ਖੁਦਾਵੰਦ ਤੇਰੇ ਅੱਗੇ ਆਪਣੇ ਹੱਥਾਂ ਨੂੰ ਉਠਾ ਕੇ ਖੁਦਾਵੰਦ ਤੇਰੇ ਕੋਲੋਂ ਦਇਆ ਮੰਗ ਰਹੀ ਆ ਲਾਰਡ। ਹਰ ਇੱਕ ਉਹ ਆਤਮਾ ਖੁਦਾਵੰਦ ਜੋ ਇਹਨਾਂ ਦੀ ਲਾਈਫ ਦੇ ਉੱਤੇ ਤੇਰੀ ਦਇਆ ਨੂੰ ਚੁਰਾਉਂਦਾ ਪਰਮੇਸ਼ਰ, ਤੇਰੀ ਕਿਰਪਾ ਨੂੰ ਚੁਰਾਉਂਦਾ ਇਹਨਾਂ ਦੀ ਲਾਈਫ ਦੇ ਉੱਤੇ ਪਰਮੇਸ਼ਰ, ਇਹਨਾਂ ਨੂੰ ਸੁੱਟਦਾ ਖੁਦਾਵੰਦ ਖੁਦਾ, ਔਰ ਪਰਮੇਸ਼ਰ ਇਹਨਾਂ ਦੇ ਵਿਸ਼ਵਾਸ ਨੂੰ ਅਵਿਸ਼ਵਾਸ ਵਿੱਚ ਬਦਲਦਾ ਖੁਦਾਵੰਦ ਖੁਦਾ। ਹਰ ਉਹ ਦੁਸ਼ਟ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ। Devil, catch fire, catch fire, catch fire, catch fire, catch fire, catch fire, catch fire in the name of Jesus. I command you in the name of Jesus. ਇਹਨਾਂ ਦੇ ਘਰਾਂ, ਪਰਿਵਾਰਾਂ, ਇਹਨਾਂ ਦੀਆਂ ਜ਼ਿੰਦਗੀਆਂ ਨੂੰ ਲੀਵ, ਛੱਡ ਔਰ ਨਿਕਲ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਔਰ ਰਾਈਟ now ਤੇ ਤੇ ਪਵਿੱਤਰ ਆਤਮਾ ਦੀ ਅੱਗ ਉਤਰੇ ਡੈਵਲ, ਔਰ ਖੁਦਾਵੰਦ ਰਾਈਟ now ਤੇਰਾ ਆਤਮਾ ਇਹਨਾਂ ਨੂੰ ਟੱਚ ਕਰੇ ਖੁਦਾਵੰਦ, ਤੇਰੀ ਸਾਮਰਥ ਇਹਨਾਂ ਨੂੰ ਟੱਚ ਕਰੇ ਪਵਿੱਤਰ ਆਤਮਾ। ਔਰ ਮੈਂ ਪ੍ਰਾਰਥਨਾ ਕਰਦੀ ਇਹਨਾਂ ਦੇ ਘਰਾਂ ਪਰਿਵਾਰ 'ਚ ਜਿੰਨੀਆਂ ਕਲੇਸ਼ ਦੀਆਂ ਆਤਮਾਵਾਂ, ਲੜਾਈਆਂ ਝਗੜਿਆਂ ਦੀਆਂ ਆਤਮਾਵਾਂ ਕੰਮ ਕਰ ਰਹੀਆਂ ਪਰਮੇਸ਼ਰ, ਜਿੰਨੀਆਂ ਦੁਸ਼ਟ ਆਤਮਾਵਾਂ ਪਰਮੇਸ਼ਵਰ ਹਸਬੈਂਡ ਵਾਈਫ ਦੇ ਵਿੱਚ, ਬੱਚਿਆਂ ਮਾਤਾ ਪਿਤਾ ਦੇ ਵਿੱਚ, ਘਰਾਨਿਆਂ ਵਿੱਚ ਲੜਾਈਆਂ ਨੂੰ ਪੈਦਾ ਕਰਦੀਆਂ, ਕਲੇਸ਼ ਪੈਦਾ ਕਰਨ ਵਾਲੀਆਂ ਗੰਦੀਆਂ ਸਪਿਰਿਟਸ, ਡੈਵਲ ਦੇ ਜਿੰਨੇ ਸ਼ੈਤਾਨੀ ਦੂਤ ਇਹਨਾਂ ਦੇ ਘਰਾਂ ਪਰਿਵਾਰਾਂ 'ਚ, ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਬੈਠੇ ਆ, ਖੁਦਾਵੰਦ ਖੁਦਾ, ਹਰ ਉਹ ਕਲੇਸ਼ ਦੀ ਆਤਮਾ ਦੇ ਉੱਤੇ, ਉਹਨਾਂ ਦੂਤਾਂ ਦੇ ਉੱਤੇ ਜੋ ਸ਼ੈਤਾਨੀ ਆ, ਖੁਦਾਵੰਦ ਖੁਦਾ, ਉਹਨਾਂ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ। ਕਹੋ ਕਿ ਖੁਦਾਵੰਦ, ਮੈਂ ਤੇਰੇ ਜੀਵਿਤ ਨਾਮ 'ਚ ਪ੍ਰਾਰਥਨਾ ਕਰਦਾ ਆਪਣੇ ਅਧਿਕਾਰ ਦੇ ਅਥਾਰਟੀ ਦੇ ਦੁਆਰਾ ਖੁਦਾਵੰਦ, ਕਿ ਹਰ ਇੱਕ ਕਲੇਸ਼ ਦਾ ਆਤਮਾ ਮੇਰੇ ਘਰ ਪਰਿਵਾਰ ਨੂੰ ਛੱਡ ਕੇ ਜਾਵੇ, ਮੇਰੀ ਮੈਰਿਡ ਲਾਈਫ ਨੂੰ ਛੱਡ ਕੇ ਜਾਵੇ, ਮੇਰੇ ਬੱਚਿਆਂ ਨੂੰ ਛੱਡ ਕੇ ਜਾਵੇ। Devil, I release fire, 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 catch fire, catch fire, catch fire. Devil, ਮੈਂ ਤੈਨੂੰ ਕੱਢਦਾ ਆਪਣੇ ਘਰ ਪਰਿਵਾਰ ਚੋਂ। Out, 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 out in the name of Jesus. ਵਚਨ ਦੇ ਵਿੱਚ ਲਿਖਿਆ, ਉਹਦੀ ਹਜ਼ੂਰੀ ਵਿੱਚ ਹੀ ਆਨੰਦ ਦੀ ਭਰਪੂਰੀ ਆ, ਉਹਦਾ ਆਨੰਦ ਹੀ ਸਾਡਾ ਬਲ ਆ। ਕਹੋ ਕਿ ਖੁਦਾਵੰਦ, ਮੇਰੇ ਤੇ ਦਇਆ ਕਰ, ਮੈਂ ਤੇਰੀ ਹਜ਼ੂਰੀ ਵਿੱਚ ਔਰ ਮੈਂ ਵਿਸ਼ਵਾਸ ਕਰਦਾ ਤੂੰ ਮੇਰੇ ਘਰਾਂ ਦੇ ਹਾਲਾਤਾਂ ਨੂੰ ਬਦਲ ਰਿਹਾ ਪਰਮੇਸ਼ਰ। ਮੇਰੇ ਘਰ ਦੇ, ਮੇਰੇ ਹਸਬੈਂਡ, ਮੇਰੇ ਵਾਈਫ, ਮੇਰੇ ਘਰ ਦੇ ਇੱਕ ਇੱਕ ਸਿਚੁਏਸ਼ਨ, ਇੱਕ ਇੱਕ ਜਨ ਨੂੰ ਤੂੰ ਬਦਲ ਰਿਹਾ ਪਰਮੇਸ਼ਰ। ਹਰ ਕਲੇਸ਼ ਇੱਕ ਇੱਕ ਜਨ ਨੂੰ ਛੱਡ ਕੇ ਜਾ ਰਹੀ, ਤੇਰੀ ਸ਼ਾਂਤੀ ਸਾਡੀਆਂ ਜ਼ਿੰਦਗੀਆਂ 'ਚ ਪਰਮੇਸ਼ਰ ਆ ਰਹੀ। ਮੈਂ ਗ੍ਰਹਿਣ ਕਰਦਾ ਉਹ ਸ਼ਾਂਤੀ ਜੋ ਤੇਰੇ ਵੱਲੋਂ ਪਿਤਾ, ਜੋ ਮੈਨੂੰ ਜਗਤ ਨਹੀਂ ਦੇ ਸਕਦਾ ਪਰਮੇਸ਼ਰ, ਉਹਨੂੰ ਮੈਂ ਰਿਸੀਵ ਕਰਦਾ ਪਿਤਾ ਔਰ ਮੈਂ ਤੇਰਾ ਧੰਨਵਾਦ ਕਰਦਾ ਲਾਰਡ। ਔਰ ਖੁਦਾਵੰਦ, ਮੈਂ ਪ੍ਰਾਰਥਨਾ ਕਰਦੀ ਜਿੰਨੇ ਰੋਗੀ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਪਿਤਾ, ਤੇਰਾ ਆਤਮਾ ਉਹਨਾਂ ਨੂੰ ਟੱਚ ਕਰੇ, ਬਲੈਸ ਕਰੇ। ਗੁੰਗੀਆਂ, ਬਹਿਰੀਆਂ, ਅੰਧੀਆਂ ਖੁਦਾਵੰਦ ਖੁਦਾ ਆਤਮਾਵਾਂ ਪਰਮੇਸ਼ਰ, ਗੁਪਤ ਅੰਗਾਂ ਦੇ ਰੋਗ, ਗਲਟੀਆਂ, ਗੱਠੀਆਂ, ਸਰਵਾਈਕਲ, ਮਾਈਗ੍ਰੇਨ, ਪਰਮੇਸ਼ਰ ਹਰ ਤਰ੍ਹਾਂ ਦੀ ਬਿਮਾਰੀ ਖੁਦਾਵੰਦ ਤੇਰੇ ਲੋਕਾਂ ਨੂੰ ਛੱਡ ਕੇ ਜਾਵੇ। ਇਹਨਾਂ ਦੀਆਂ ਹੱਡੀਆਂ ਬਲ ਪਾਉਣ ਪਵਿੱਤਰ ਆਤਮਾ, ਇਹਨਾਂ ਦੀਆਂ ਹੱਡੀਆਂ 'ਚ ਸਾਮਰਥ ਐਂਟਰ ਕਰੇ ਪਿਤਾ। ਜਿਹੜੀਆਂ ਹੱਡੀਆਂ ਕਮਜ਼ੋਰ ਹੋ ਚੁੱਕੀਆਂ ਪਿਤਾ, ਰਾਈਟ now ਖੁਦਾਵੰਦ ਤੇਰੀ ਦਇਆ ਉਹਨਾਂ ਹੱਡੀਆਂ ਦੇ ਉੱਤੇ ਆਵੇ ਪਿਤਾ। ਜਿਹਨੂੰ ਤੂੰ ਬਣਾਇਆ ਉਹਨੂੰ ਕੋਈ ਸ਼ਾਪਿਤ ਨਹੀਂ ਕਰ ਸਕਦਾ ਪਿਤਾ। ਉਹ ਹੱਡੀਆਂ ਦੇ ਵਿੱਚ ਸਾਮਰਥ ਐਂਟਰ ਕਰੇ, ਤੇਰੀ ਸਟਰੈਂਥ ਐਂਟਰ ਕਰੇ ਪਰਮੇਸ਼ਰ, ਔਰ ਖੁਦਾਵੰਦ ਉਹ ਹੱਡੀਆਂ ਤੇਰੇ ਬਲ ਨੂੰ ਪਾਉਣ ਪਿਤਾ, ਉਹ ਇਨਕਰੀਜ਼ ਹੋਣ ਪਿਤਾ, ਉਹ ਵਧਣ, ਉਹ ਫੁੱਲਣ ਪਰਮੇਸ਼ਰ, ਇਹਨਾਂ ਦੇ ਸਰੀਰ ਫਲ ਲੈ ਕੇ ਆਉਣ ਪਿਤਾ। ਚੰਗਿਆਈ ਨੂੰ ਗ੍ਰਹਿਣ ਕਰੋ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ। ਆਤਮਾ 'ਚ ਟੱਚ ਕਰੋ ਆਪਣੇ ਲੋਕਾਂ ਨੂੰ, ਆਪਣੇ ਪਰਿਵਾਰਾਂ ਨੂੰ, ਆਪਣੀ ਜ਼ਿੰਦਗੀਆਂ ਨੂੰ ਕਿ ਪਰਮੇਸ਼ਰ ਮੈਂ ਤੇਰੇ ਕੋਲੇ ਖਾਣ ਨਾਲ ਚੰਗਾ ਹੋ ਚੁੱਕਿਆ। ਕਹੋ ਕਿ ਇਹ ਬਿਮਾਰੀ ਦੇ ਰੂਪ 'ਚ ਦੁਸ਼ਟ ਆਤਮਾ ਜੋ ਤੂੰ ਮੇਰੇ ਘਰ ਪਰਿਵਾਰ 'ਚ ਕੰਮ ਕਰ ਰਿਹਾ, ਮੈਂ ਤੇਰੇ ਤੇ ਹੋਲੀ ਗੋਸਟ ਦੀ ਫਾਇਰ ਦੇ ਨਾਲ ਮੈਂ ਕਮਾਂਡ ਕਰਦਾ ਯੀਸ਼ੂ ਮਸੀਹ ਦੇ ਨਾਮ 'ਚ, out, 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 catch fire devil, catch fire, catch fire, catch fire in the name of Jesus. ਔਰ ਮੈਂ ਡਿਕਲੇਅਰ ਕਰਦਾ ਕਿ ਮੈਂ ਔਰ ਮੇਰਾ ਘਰਾਨਾ ਯਾਕੂਬ ਦੇ ਘਰਾਨੇ ਵਿੱਚੋਂ ਹਾਂ। ਸਾਡੇ ਤੇ ਕੋਈ ਜਾਦੂ ਟੋਣਾ ਨਹੀਂ ਚੱਲ ਸਕਦਾ। ਅਸੀਂ ਬਲੈਸਡ ਹਾਂ। ਅਸੀਂ ਕੋਈ ਵੀ ਜਾਦੂ ਦਾ ਟੋਣੇ ਦਾ ਕੋਈ ਵੀ ਪ੍ਰਭਾਵ ਸਾਡੀਆਂ ਜ਼ਿੰਦਗੀਆਂ ਤੇ ਨਹੀਂ। ਅਸੀਂ ਟੋਟਲੀ ਫ੍ਰੀ ਹਾਂ, ਅਸੀਂ ਬਲੈਸਡ ਹਾਂ, ਅਸੀਂ ਆਸ਼ੀਸ਼ਿਤ ਕੀਤੇ ਗਏ ਹਾਂ, ਅਸੀਂ ਯਿਸੂ ਦੇ ਲਹੂ ਦੇ ਬਲੈਸਡ ਲੋਕ ਹਾਂ, ਅਸੀਂ ਆਸ਼ੀਸ਼ਿਤ ਲੋਕ ਹਾਂ, ਅਸੀਂ ਯਿਸੂ ਦੇ ਲਹੂ ਦੇ ਦੁਆਰਾ ਖਰੀਦੇ ਗਏ ਹਾਂ। ਲਾਰਡ, ਮੈਂ ਤੇਰਾ ਧੰਨਵਾਦ ਕਰਦਾ, ਧੰਨਵਾਦ ਕਰਦੀ ਪਿਤਾ। ਇਸ ਮਸਹ ਦੇ ਨੀਚੇ ਪਰਮੇਸ਼ਰ ਤੂੰ ਮੈਨੂੰ ਬਲੈਸ ਕਰ ਚੁੱਕਿਆ। ਕਹੋ ਕਿ ਖੁਦਾਵੰਦ, ਮੈਂ ਵਿਸ਼ਵਾਸ ਕਰਦਾ, ਮੈਂ ਆਪਣੀ ਹੀਲਿੰਗ ਨੂੰ, ਆਪਣੀ ਡਿਲੀਵਰੈਂਸ ਨੂੰ ਲੈ ਚੁੱਕਿਆ ਪਿਤਾ। ਮੈਂ ਡਿਕਲੇਅਰ ਕਰਦਾ, ਮੈਂ ਆਪਣੇ ਮੂੰਹ ਦੇ ਸ਼ਬਦਾਂ ਨੂੰ ਪੋਜ਼ਿਟਿਵ ਕਰਦਾ ਪਿਤਾ, ਔਰ ਤੇਰੇ ਵਚਨ ਅਨੁਸਾਰ ਮੈਂ ਆਪਣੇ ਮੂੰਹ ਦੇ ਸ਼ਬਦਾਂ ਦਾ ਫਲ ਖਾ ਰਿਹਾ ਖੁਦਾਵੰਦ। ਅੱਜ ਦੀ ਇੱਕ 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 ਡਿਕਲੇਰੇਸ਼ਨ ਮੇਰੀ ਲਾਈਫ 'ਚ ਫਲ ਲੈ ਕੇ ਆਵੇਗੀ ਔਰ ਮੈਂ ਤੇਰੀ ਨਾਮ ਦੀ ਮਹਿਮਾ ਦੇ ਨਾਲ ਖੜਾ ਹੋਵਾਂਗਾ ਪਰਮੇਸ਼ਰ। ਮੈਂ ਆਪਣੀ ਪ੍ਰਾਪਰਟੀ ਲਵਾਂਗਾ, ਮੈਂ ਆਪਣੇ ਘਰ ਖਰੀਦਾਂਗਾ ਪਰਮੇਸ਼ਰ, ਮੈਂ ਆਪਣੇ ਬਿਜ਼ਨਸ ਨੂੰ ਕਰਾਂਗਾ। ਮੇਰਾ ਫਾਈਨੈਂਸ ਬਲੈਸਡ ਆ ਪਰਮੇਸ਼ਰ, ਮੇਰੀ ਜੌਬ, ਮੇਰੇ ਕੰਟਰੈਕਟ, ਮੇਰੀਆਂ ਫਾਈਲਸ ਬਲੈਸਡ ਆ ਪਰਮੇਸ਼ਰ। ਮੇਰੀ ਮੈਰਿਡ ਲਾਈਫ, ਮੇਰੇ ਬੱਚੇ, ਮੇਰੇ ਘਰਾਣੇ, ਮੇਰੇ ਹਸਬੰਡ, ਮੇਰੀ ਵਾਈਫ, ਇੱਕ ਇੱਕ ਜਨ ਅਸੀਂ ਬਲੈਸਡ ਆ ਪਰਮੇਸ਼ਰ। Thank you Jesus, thank you Jesus, thank you Jesus. Lord, ਮੈਂ ਤੇਰੇ ਲੋਕਾਂ ਨੂੰ ਤੇਰੇ ਲਹੂ ਚ ਛੁਪਾਉਂਦੀ ਹਾਂ ਖੁਦਾਵੰਦ। ਇਹਨਾਂ ਦਾ ਆਉਣਾ ਜਾਣਾ ਮੁਬਾਰਕ ਹੋਵੇ ਪਿਤਾ, ਇਹਨਾਂ ਦੇ ਹੱਥਾਂ ਦੇ ਕੰਮ ਤੇ ਬਰਕਤ ਦੇ ਪਿਤਾ। ਖੁਦਾਵੰਦ, ਬੈਡ ਨਿਊਜ਼ ਨੂੰ, ਐਕਸੀਡੈਂਟਲੀ ਸਪਿਰਿਟ ਨੂੰ, ਡੈਥ ਦੀ ਗੰਦੀ ਆਤਮਾ ਨੂੰ ਡਾਂਟਦੀ ਖੁਦਾਵੰਦ, ਇਹਨਾਂ ਦੀਆਂ ਜ਼ਿੰਦਗੀਆਂ ਚੋਂ ਆਊਟ ਹੋਵੇ ਪਿਤਾ। ਔਰ ਅੱਜ ਤੇਰੇ ਦੂਤ ਇਹਨਾਂ ਦੇ ਅੰਗ ਸੰਗ ਹੋਣ, ਤੇਰਾ ਆਤਮਾ ਇਹਨਾਂ ਦੀ ਅਗਵਾਈ ਕਰੇ, ਹਰ ਪਾਪ ਤੋਂ ਤੇਰਾ ਆਤਮਾ ਇਹਨਾਂ ਨੂੰ ਬਚਾ ਕੇ ਰੱਖੇ ਪਿਤਾ। ਜਿੱਥੇ ਜਾਣ ਇਫੈਕਟਿਵ, ਪ੍ਰਭਾਵਸ਼ਾਲੀ, ਅਨੋਇੰਟਡ ਹੋਣ, ਬਲੈਸਡ ਹੋਣ ਪਿਤਾ। ਇਹਨਾਂ ਦੇ ਬੱਚੇ ਬਲੈਸਡ ਹੋਣ ਪਿਤਾ, ਉਹ ਆਸ਼ੀਸ਼ਿਤ ਹੋਣ ਪਿਤਾ, ਬਹੁਤਿਆਂ ਨੂੰ ਬਚਾਉਣ ਦਾ ਕਾਰਨ ਬਣੇ, ਸ਼ੈਤਾਨ ਦੀ ਕੋਈ ਯੋਜਨਾ ਇਹਨਾਂ ਦੇ ਬੱਚਿਆਂ 'ਚ ਕਾਰਿਆ ਨਾ ਕਰ ਸਕੇ। ਲਾਰਡ, ਇਹ ਬਲੈਸਡ ਆ। ਸੋ ਸਭ ਜਨ ਆਪਣੇ ਹੱਥਾਂ ਨੂੰ ਉਠਾ ਕੇ ਤਾਰੀਫ ਕਰਦੇ ਹਾਂ, ਜ਼ੋਰਦਾਰ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਔਰ ਜੁੜੇ ਰਹੋ ਇਹਨਾਂ ਪ੍ਰਾਰਥਨਾਵਾਂ ਦੇ ਨਾਲ। ਤੁਸੀਂ ਬਲੈਸਡ ਲੋਕ ਹੋ, ਪਰਮੇਸ਼ਰ ਤੁਹਾਨੂੰ ਬਿਗ ਬਿਗ ਟੈਸਟਮਨੀਜ਼ ਦੇਣ ਜਾ ਰਿਹਾ। ਤੁਸੀਂ ਡਿਲੀਵਰ ਹੋ ਰਹੇ ਇਹਨਾਂ ਪ੍ਰਾਰਥਨਾ ਦੇ ਦੁਆਰਾ, ਤੁਸੀਂ ਹੀਲਡ ਹੋ ਰਹੇ, ਪਰਮੇਸ਼ਰ ਤੁਹਾਨੂੰ ਅਗਲੇ ਲੈਵਲ ਤੇ ਲੈ ਕੇ ਜਾ ਰਿਹਾ। ਤੁਹਾਡੀਆਂ ਲਾਈਫ ਸੇਵ ਨਹੀਂ ਆ। ਤੁਸੀਂ ਆਪਣਾ ਫਰਸਟ ਬੀਜ ਪਰਮੇਸ਼ਰ ਦੇ ਘਰ ਦੇ ਵਿੱਚ ਬੋਨੇ, ਆਪਣਾ ਪਹਿਲਾ ਫਲ ਦਿਨ ਦਾ ਪਰਮੇਸ਼ਰ ਨੂੰ ਦਿੰਦੇ ਆ, ਪਰਮੇਸ਼ਰ ਤੁਹਾਡੀਆਂ ਲਾਈਫਾਂ ਸੇਵ ਨਹੀਂ ਛੱਡਣ ਵਾਲਾ। Hallelujah. So God bless you all. ਫਿਰ ਤੋਂ ਕੱਲ ਸਵੇਰ ਗੈਟ ਰੈਡੀ ਮਾਰਨਿੰਗ ਪ੍ਰਾਰਥਨਾ ਦੇ ਲਈ ਔਰ ਆਤਮਾ ਨਾਲ ਭਰ ਕੇ ਉਹਦੀ ਪ੍ਰੈਜ਼ੈਂਸ ਵਿੱਚ ਬੈਠਣਾ। ਪਰਮੇਸ਼ਰ ਤੁਹਾਨੂੰ ਬਲੈਸ ਕਰੇਗਾ। ਪ੍ਰਭੂ ਯਿਸੂ ਮਸੀਹ ਦੇ ਜੀਵਿਤ ਨਾਮ ਦੇ ਵਿੱਚ ਸਭ ਬੋਲੋ ਆਮੀਨ, ਆਮੀਨ।